ਜਵਾਲਾ ਦੇਵੀ ਮੰਦਰ ਕਿਸ਼ਨਕੋਟ ਵਿਖੇ ਸਾਵਣ ਦਾ ਦੂਜਾ ਸੋਮਵਾਰ ਬੜੀ ਸ਼ਰਧਾ ਨਾਲ ਮਨਾਇਆ ਗਿਆ। AV Punjab News ਦੀ ਖਾਸ ਰਿਪੋਰਟ।
ਸੇਵਾਦਾਰ ਨੇ ਖੀਰ ਪੂੜੇ ਦਾ ਪ੍ਰਸ਼ਾਦ ਬਾਹਰ ਲੈ ਜਾਣਗੇ, ਨਾ ਕਰੋ। ਅਸੀਂ ਤੇ ਇਸੇ ਕਰਕੇ ਤੇ ਪ੍ਰਸ਼ਾਦ ਬਾਹਰ ਵੰਡਣਾ।
ਵੀਰ ਬਜਰੰਗੇ।
ਹੈਲੋ, ਇੱਕ ਵਾਰੀ ਫੇਰ ਮੈਂ
ਜੈ ਸ਼ੰਕਰ, ਜੈ ਮਹਾਕਾਲ। ਮਾਂ ਜਵਾਲਾ ਮੰਦਰ ਕਮੇਟੀ ਕਿਸ਼ਨਕੋਟ ਇਸਲਾਮਾਬਾਦ ਅੰਮ੍ਰਿਤਸਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਵਣ ਦੇ ਮਹੀਨੇ ਦੇ ਉਪਲਕਸ਼ ਵਿੱਚ ਅੱਜ ਦੂਸਰਾ ਸੋਮਵਾਰ ਬੜੇ ਸ਼ਰਧਾ ਪੂਰਵਕ ਤੇ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਮਹਾਕਾਲ ਆਪ ਖੁਦ ਵਿਰਾਜਮਾਨ ਹੋਏ। ਅਸੀਂ ਸਾਰੇ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬੜਾ ਵੱਡਾ ਉਪਰਾਲਾ ਕਰ ਰਹੇ ਹਾਂ। ਪੰਜ ਸੋਮਵਾਰ ਦੇ ਹਰ ਇੱਕ ਸੋਮਵਾਰ ਸ਼ਿੰਗਾਰ ਹੋਏਗਾ। ਸਾਰੇ ਸੋਮਵਾਰ ਦੇ ਵੱਖੋ ਵੱਖ ਤਰ੍ਹਾਂ ਦੇ ਸ਼ਿੰਗਾਰ ਹੋਇਆ। ਅੱਜ ਡਰਾਈ ਫਰੂਟ ਦਾ ਸ਼ਿੰਗਾਰ ਹੋਇਆ, ਅਗਲੇ ਸੋਮਵਾਰ ਟੌਫੀ, ਬਿਸਕਿਟ, ਚਾਕਲੇਟ ਦਾ ਹੋਏਗਾ, ਫਿਰ ਛੱਪਨ ਭੋਗ ਦਾ ਹੋਏਗਾ, ਫਿਰ ਭਾਜੀ ਦਾ ਹੋਏਗਾ। ਇਸ ਤਰ੍ਹਾਂ ਹੀ ਸ਼ੁਰੂ ਤੋਂ ਹੀ ਪੰਜ ਸੋਮਵਾਰ ਹਰ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਸ਼ਿੰਗਾਰ ਹੋਏ ਨੇ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਵੀ ਸਾਰੇ ਨੇ ਇੱਥੇ ਮੰਦਰ ਦੇ ਵਿੱਚ ਆਣ ਕੇ ਆਪਣੀ ਹਾਜ਼ਰੀ ਭਰਨ ਤੇ ਹਰ ਇੱਕ ਤਰ੍ਹਾਂ ਦਾ ਤਨ ਮਨ ਧਨ ਦੇ ਨਾਲ ਸਹਿਯੋਗ ਦੇਣ। ਜੈ ਸ਼ੰਕਰ, ਜੈ ਮਹਾਕਾਲ।
ਜੀਤ ਸਿੰਘ, ਮੈਨੂੰ 32 ਸਾਲ ਹੋ ਗਏ ਇੱਥੇ ਸੇਵਾ ਕਰਦੇ ਹੋਏ ਤੇ ਅੱਜ ਮੇਰੀ ਉਮਰ 66 ਸਾਲ ਦੀ ਹੈਗੀ ਹੈ। ਸ਼ਾਇਦ ਮੈਂ ਆਪਣੇ ਜਿੰਨੇ ਵੀ ਹੈਗੇ ਇੱਥੇ ਸਾਰਿਆਂ ਤੋਂ ਹੀ ਵੱਡਾ ਹੈਗਾ ਮੈਂ। ਮੈਨੂੰ ਜੋ ਸੇਵਾ ਦਿੰਦੇ ਨੇ, ਉਹ ਮੈਂ ਸੇਵਾ ਕਰਦਾ। ਬਾਕੀ ਹੁਣ ਜਿਹੜਾ ਪ੍ਰੋਗਰਾਮ ਚੱਲਦਾ ਪਿਆ ਇੱਥੇ, ਇਹ ਬਹੁਤ ਹੀ ਵਧੀਆ ਹੈ, ਬਹੁਤ ਵਧੀਆ ਹੈ। ਮੈਂ ਆਪਣੀ ਸਾਰੀ ਟੀਮ ਵੱਲੋਂ ਆਪਣੇ ਪ੍ਰਧਾਨ ਅਮਿਤ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਤੇ।